ਚਰਨਜੀਤ ਚੰਨੀ ਨੂੰ ਲੈ ਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬਾਰ-ਬਾਰ ਜਿਹੜਾ ਸਟੇਜ ਤੋਂ ਨਾਮ ਲੈਂਦੇ ਨੇ ਤੇ ਉਸ ਦੇ ਮਾਮਲੇ ਦੇ ਵਿੱਚ ਚੰਨੀ ਨੇ ਪਲਟਵਾਰ ਕੀਤਾ ਕਿ ਮੇਰੇ ਨਾਲ ਪ੍ਰਧਾਨ ਮੰਤਰੀ ਦਾ ਕੋਈ ਜ਼ਿਆਦਾ ਹੀ ਪਿਆਰ ਲੱਗਦਾ ਹੈ ਨਰਿੰਦਰ ਮੋਦੀ ਨੇ ਜਿਹੜੇ ਉਹ ਬਾਰ-ਬਾਰ ਮੇਰਾ ਨਾਮ ਸਟੇਜ ਤੋਂ ਅਨਾਉਂਸ ਕਰਦੇ ਨੇ ਤੇ ਉਹਨਾਂ ਨੂੰ ਅਹੁਦੇ ਦਾ ਜਿਹੜਾ ਖਿਆਲ ਰੱਖਣਾ ਚਾਹੀਦਾ ਤੇ ਉਹਨਾਂ ਨੂੰ ਆਪਣਾ ਜਿਹੜਾ ਉਮਰ ਦਾ ਖਿਆਲ ਰੱਖਣਾ ਚਾਹੀਦਾ ਤੇ ਬਾਰ-ਬਾਰ ਮੇਰਾ ਨਾਮ ਲੈਂਦੇ ਨੇ ਮੇਰੇ ਨਾਲ ਕੋਈ ਜ਼ਿਆਦਾ ਹੀ ਪਿਆਰ ਆ ਕੀ ਕਰਨਾ ਚਰਨਜੀਤ ਚੰਨੀ ਦਾ ਉਹ ਤੁਹਾਨੂੰ ਦਿਖਾਉਨੇ ਆ ਪ੍ਰਧਾਨ ਮੰਤਰੀ ਨੂੰ ਮਨ ਲੱਗਦਾ ਮੇਰੇ ਨਾਲ ਕੋਈ ਪਿਆਰ ਜ਼ਿਆਦਾ ਹੀ ਹੈ ਜੀ ਲੋ ਇਹ ਉੱਥੋਂ ਉੱਥੇ ਜਾ ਕੇ ਗੁਜਰ ਗੁਜਰਾਤ ਵਿੱਚ ਜਾਂਦਾ ਉੱਥੇ ਵਿਹਾਰ ਵੀ ਜਾਂਦਾ ਉੱਥੇ ਮੈਨੂੰ ਹੀ ਯਾਦ ਕਰੀ ਜਾਂਦਾ ਯਾਰ ਨਾਮ ਇਹ ਜਪਦਾ ਮੈਨੂੰ ਇਹ ਨਾਲ ਕੋਈ ਜ਼ਿਆਦਾ ਹੀ ਪਿਆਰ ਹੈ ਲੇਕਿਨ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਬੀਜੇਪੀ ਵਾਲਿਆਂ ਨੂੰ ਸੋਚ ਕੇ ਗੱਲ ਕਰਨੀ ਚਾਹੀਦੀ ਹਰ ਗੱਲ ਨੂੰ ਤਰੋੜ ਮਰੋੜ ਕੇ ਨਹੀਂ ਪੇਸ਼ ਕਰਨਾ ਚਾਹੀਦਾ ਇਹ ਆਪਣੇ ਅਹੁਦੇ ਦਾ ਖਿਆਲ ਰੱਖਣ ਆਪਣੀ ਉਮਰ ਦਾ ਖਿਆਲ ਰੱਖਣ ਸੱਚਾਈ ਤੇ ਔਣ ਝੂਠ ਪਰ ਰਹਿ ਜਾਣ ਪ੍ਰਧਾਨ ਮੰਤਰੀ ਨੂੰ ਮਨ ਲੱਗਦਾ ਮੇਰੇ ਨਾਲ ਕੋਈ ਪਿਆਰ ਜ਼ਿਆਦਾ ਹੀ ਹੈ ਕਿਉਂ ਇਹ ਉੱਥੋਂ ਉੱਥੇ ਜਾ ਕੇ ਗੁਜਰ ਗੁਜਰਾਤ ਵਿੱਚ ਜਾਂਦਾ ਉੱਥੇ ਵਿਹਾਰ ਵੀ ਜਾਂਦਾ ਉੱਥੇ ਮੈਨੂੰ ਹੀ ਯਾਦ ਕਰੀ ਜਾਂਦਾ ਯਾਰ ਨਾਂ ਮੈਂ ਜੱਪਦਾ ਮੈਨੂੰ ਇਹ ਨਾਲ ਕੋਈ ਜ਼ਿਆਦਾ ਹੀ ਪਿਆਰ ਹੈ ਲੇਕਿਨ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਬੀਜੇਪੀ ਵਾਲਿਆਂ ਨੂੰ ਸੋਚ ਕੇ ਗੱਲ ਕਰਨੀ ਚਾਹੀਦੀ ਹਰ ਗੱਲ ਨੂੰ ਤਰੋੜ ਮਰੋੜ ਕੇ ਨਹੀਂ ਪੇਸ਼ ਕਰਨਾ ਚਾਹੀਦਾ ਇਹ ਆਪਣੇ ਅਹੁਦੇ ਦਾ ਖਿਆਲ ਰੱਖਣ ਆਪਣੀ ਉਮਰ ਦਾ ਖਿਆਲ ਰੱਖਣ ਸੱਚਾਈ ਤੇ ਹਣ ਝੂਠ ਪਰ ਰਹਿ ਜਾਣ ਮੈਂ ਬੀਜੇਪੀ ਦੀ ਕੇਂਦਰ ਸਰਕਾਰ ਦੀ ਨਿੰਦਾ ਕਰਨਾ ਚਾਹੁੰਦਾ ਕਿ ਪੰਜਾਬ ਯੂਨੀਵਰਸਿਟੀ ਐਸਾ ਅਦਾਰਾ ਹੈ ਜਿਹੜਾ ਲਾਹੌਰ ਤੋਂ ਸ਼ੁਰੂ ਹੋ ਕੇ ਚੰਡੀਗੜ੍ਹ ਤੱਕ ਕਰੋੜਾਂ ਨੌਜਵਾਨਾਂ ਨੂੰ ਆਪਣੇ ਪੈਰਾਂ ਤੇ ਖੜਾ ਕਰ ਚੁੱਕਿਆ ਤੇ ਬਹੁਤ ਹੀ ਵਧੀਆ ਸਾਡੀ ਯੂਨੀਵਰਸਿਟੀ ਹੈ ਪੰਜਾਬ ਦੀ ਹਰਿਆਣੇ ਦੀ ਹਿਮਾਚਲ ਦੇ ਵਿੱਚ ਵੀ ਇਹ ਹਰਿਆਣਾ ਤੇ ਹਿਮਾਚਲ ਦੇ ਬੱਚੇ ਵੀ ਇੱਥੇ ਪੜ੍ਹਦੇ ਆ ਚੰਡੀਗੜ੍ਹ ਦੇ ਹੀ ਪੜ੍ਹਦੇ ਬਾਹਰੋਂ ਆ ਕੇ ਪੜ੍ਹਦੇ ਆ ਮੈਂ ਵੀ ਪ੍ਰੈਪ ਤੋਂ ਲੈ ਕੇ ਪੀ ਐਚ ਡੀ ਤੱਕ ਦੀ ਪੜ੍ਹਾਈ ਚੰਡੀਗੜ੍ਹ ਯੂਨੀਵਰਸਿਟੀ ਤੋਂ ਕੀਤੀ ਹੈ ਅੱਜ ਚੰਡੀਗੜ੍ਹ ਦੀ ਯੂਨੀਵਰਸਿਟੀ ਦੇ ਉੱਤੇ ਡਾਕਾ ਪਾਇਆ ਜਾ ਰਿਹਾ ਉਹਦੇ ਜਿਹੜੇ ਸੈਨੇਟ ਮੈਂਬਰ ਹੈ ਉਹ ਇਹਨਾਂ ਨੇ ਕਟਾ ਕੇ 100 ਤੋਂ ਵੱਧ ਸੀਗੇ ਤੱਤੀ ਕਰਦੇ ਆ ਉਦੇ ਵਿੱਚ ਨੋਮੀਨੇਸ਼ਨਾਂ ਭਾਰੂ ਕਰ ਦਿੱਤੀਆਂ ਜਿਹੜੀ ਸੰਡିକੇਟ ਹੈ ਉਹ ਸਾਰੀ ਨੋਮੀਨੇਟ ਕਰਨੀਆਂ ਹੁਣ ਮਤਲਬ ਇਹ ਹੈ ਕਿ ਕੇਂਦਰ ਸਰਕਾਰ ਦਾ ਟੋਟਲ ਰਾਜ ਹੋ ਗਿਆ ਉੱਥੇ ਲੋਕਤੰਤਰੀਕ ਪ੍ਰਣਾਲੀ ਬਿਲਕੁਲ ਖਤਮ ਕਰਤੀ ਹੈ ਪਹਿਲਾਂ ਜਿਹੜੇ ਗ੍ਰੈਜੂਏਟ ਹੈ ਉਹ ਆਪਣੇ ਸੈਨੇਟ ਮੈਂਬਰ ਚੁਣਦੇ ਸੀ ਉਹ ਕੰਮ ਬੰਦ ਹੀ ਕਰ ਦਿੱਤਾ ਹੈ ਤੇ ਨਾਲ-ਨਾਲ ਜਿਹੜੀ ਸੰਡିକੇਟ ਹੈ ਉਹ ਸੈਨੇਟ ਮੈਂਬਰ ਚੁਣਦੇ ਸੀ ਹੁਣ ਹੋਰ ਨਾਮਿਨੇਟ ਹੋਏਗੀ ਸਾਰੇ ਅਧਿਕਾਰ ਵਾਈ ਚਾਂਸਲਰ ਜਾਂ ਚਾਂਸਲਰ ਕੋਲ ਚਲੇ ਗਏ ਹੈ ਜੀ ਦੇ ਨਾਲ ਵੱਡਾ ਨੁਕਸਾਨ ਹੋਏਗਾ ਅੱਗੇ ਬਹੁਤ ਵਧੀਆ ਯੂਨੀਵਰਸਿਟੀ ਚਲਦੀ ਅੱਜ ਤੱਕ ਯੂਨੀਵਰਸਿਟੀ ਦੀ ਕਿਸੇ ਨੂੰ ਕੋਈ ਸ਼ਿਕਾਇਤ ਨਹੀਂ ਸੀ ਯੂਨੀਵਰਸਿਟੀ ਦੇ ਵਿੱਚ ਅੱਛੀ ਪੜਾਈ ਹੁੰਦੀ ਹੈ ਅੱਛਾ ਐਡਮਿਨਿਸਟ੍ਰੇਸ਼ਨ ਚੱਲਦਾ ਸੀ ਲੇਕਿਨ ਹੁਣ ਉਹ ਖੋਹ ਲਿਆ ਗਿਆ ਲੋਕਤੰਤਰੀ ਪ੍ਰਣਾਲੀ ਤੋਂ ਨਾਮਿਨੇਸ਼ਨ ਕਰਕੇ ਸਰਕਾਰ ਨੇ ਖੋਹ ਲਿਆ ਜਿਹਦੇ ਨਾਲ ਪੰਜਾਬ ਦੇ ਅਧਿਕਾਰ ਹੈ ਜਿਹੜੇ ਉਹ ਵੀ ਬਿਲਕੁਲ ਖਤਮ ਕਰ ਦਿੱਤੇ ਹੈ ਪੰਜਾਬ ਦੇ ਜਿਹੜੇ ਮੈਂਬਰ ਚੁਣੇ ਜਾਂਦੇ ਸੀ ਉਹ ਵੀ ਖਤਮ ਹੋ ਜਾਣਗੇ ਹੌਲੀ ਹੌਲੀ ਚੰਡੀਗੜ੍ਹ ਤੇ ਵੀ ਪੰਜਾਬ ਦਾ ਜਿਹੜਾ ਹੱਕ ਹੈ ਉਸ ਨੂੰ ਖਤਮ ਕੀਤਾ